ਕਈ ਵਾਰ ਜੋ ਸਾਡੇ ਜੀਵਨ ਦੇ ਵਿੱਚ ਕੁਝ ਹੋਣਾ ਹੋਵੇ ਤੇ ਉਹਦੇ ਸੰਕੇਤ ਸਾਨੂੰ ਪਹਿਲਾਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਹੈ। ਜਿਵੇਂ ਪਰਮਾਤਮਾ ਦਾ ਇਹ ਇੱਕ ਤਰੀਕਾ ਹੋਵੇ ਸਾਨੂੰ ਦੱਸਣ ਦਾ ਕਿ ਆਹ ਤੇਰੇ ਜੀਵਨ ਦੇ ਵਿੱਚ ਆਉਣ ਲੱਗਿਆ, ਤਿਆਰ ਹੋ ਜਾ, ਉਹਦੇ ਬਾਰੇ ਸੋਚਣਾ ਸ਼ੁਰੂ ਕਰ ਦੇ। ਮੇਰੇ ਨਾਲ ਹਾਲਾਂਕਿ ਇੱਦਾਂ ਬੜੀ ਵਾਰ ਹੋ ਚੁੱਕਿਆ ਹੈ ਕਿ ਜਿਸ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਰਿਕਾਰਡਿੰਗ ਕਰਨੀ ਹੋਵੇ, ਉਸ ਅੰਗ ਦੀ ਗੁਰਬਾਣੀ ਤੇ ਜੋ ਵਿਰਾਜਮਾਨ ਹੋਵੇ ਉਹਦੇ ਨਾਲ ਮਿਲਦੇ ਜੁਲਦੇ ਖਿਆਲ ਕੁਝ ਦਿਨ ਪਹਿਲਾਂ ਹੀ ਦਿਮਾਗ ਦੇ ਵਿੱਚ ਆਉਣ ਲੱਗ ਜਾਂਦੇ ਆ। ਪਰ ਇਸ ਵਾਰ ਜੋ ਹੋਇਆ ਉਹ ਕੁਝ ਖਾਸ ਸੀ। ਕੁਝ ਖਾਸ ਯਾਦਾਂ ਮਨ ਦੇ ਵਿੱਚ ਉਸ ਖਿਆਲ ਨੇ ਟੁੰਬੀਆਂ ਤੇ ਮੈਨੂੰ ਉਮੀਦ ਹੈ ਕਿ ਇਸ ਅੰਗ ਦੀ ਗੁਰਬਾਣੀ ਦੇ ਵਿੱਚ ਉਸ ਸ਼ਬਦ ਨੂੰ ਪੜ੍ਹਦਿਆਂ ਹੀ ਤੁਹਾਡੇ ਮਨ ਦੇ ਵਿੱਚ ਵੀ ਮਿੱਠੀਆਂ ਕੌੜੀਆਂ ਯਾਦਾਂ ਉੱਭਰ ਆਉਣਗੀਆਂ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪੰਜਵਾਂ। ਛਡਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ, ਏਕ ਨਾਮ ਦਿਓ ਮਨ ਮੰਤਾ, ਬਿਨਸ ਨ ਕਤਹੂੰ ਜਾਤ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਗੁਰੂ ਉਸ ਨੂੰ ਆਪਣੇ ਚਰਨੀ ਲਾ ਕੇ ਉਸ ਨੂੰ ਵੱਡੀ ਤਾਕਤ ਵਾਲੀ ਮਾਇਆ ਤੋਂ ਬਚਾ ਲੈਂਦਾ ਹੈ। ਉਸ ਦੇ ਮਨ ਵਾਸਤੇ ਗੁਰੂ ਪਰਮਾਤਮਾ ਦਾ ਨਾਮ ਮੰਤਰ ਦਿੰਦਾ ਹੈ, ਜੋ ਨਾ ਕਦੇ ਨਾਸ ਹੁੰਦਾ, ਨਾ ਕਿਤੇ ਗਵਾਚਦਾ। ਸਤਿਗੁਰ ਪੂਰੈ ਕੀਨੀ ਦਾਤ, ਹਰ ਹਰ ਨਾਮ ਦਿਓ ਕੀਰਤਨ ਕੋ, ਭਈ ਹਮਾਰੀ ਗਾਤ ਰਹਾਉ। ਹੇ ਭਾਈ, ਪੂਰੇ ਗੁਰੂ ਨੇ ਮੇਰੇ ਉੱਤੇ ਬਖਸ਼ਿਸ਼ ਕੀਤੀ ਹੈ। ਗੁਰੂ ਨੇ ਮੈਨੂੰ ਪ੍ਰਮਾਤਮਾ ਦਾ ਨਾਮ ਕੀਰਤਨ ਕਰਨ ਦੇ ਲਈ ਦਿੱਤਾ ਹੈ, ਜਿਸ ਦੀ ਬਰਕਤ ਨਾਲ ਮੇਰੀ ਉੱਚੀ ਆਤਮਿਕ ਅਵਸਥਾ ਬਣ ਗਈ ਹੈ। ਅੰਗੀਕਾਰ ਕੀਓ ਪ੍ਰਭ ਆਪਣੈ, ਭਗਤਨ ਕੀ ਰਾਖੀ ਪਾਤ। ਨਾਨਕ ਚਰਨ ਗਹੇ ਪ੍ਰਭ ਆਪਣੇ, ਸੁਖ ਪਾਇਓ ਦਿਨ ਰਾਤ।
ਹੇ ਭਾਈ, ਪ੍ਰਭੂ ਨੇ ਸਦਾ ਹੀ ਆਪਣੇ ਭਗਤਾਂ ਦਾ ਪੱਖ ਕੀਤਾ ਹੈ, ਭਗਤਾਂ ਦੀ ਲਾਜ ਰੱਖੀ ਹੈ। ਹੇ ਨਾਨਕ, ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੇ ਚਰਨ ਫੜ ਲਏ, ਉਸਨੇ ਦਿਨ ਰਾਤ ਹਰ ਵੇਲੇ ਆਤਮਿਕ ਆਨੰਦ ਮਾਣਿਆ ਹੈ। ਸਭ ਤੋਂ ਵੱਡਾ ਪੱਖ ਤਾਂ ਪ੍ਰਮਾਤਮਾ ਭਗਤਾਂ ਦਾ ਇਹੀ ਕਰ ਦਿੰਦਾ ਹੈ ਕਿ ਉਹਨਾਂ ਨੂੰ ਆਪਣੇ ਭਗਤ ਬਣਾ ਲੈਂਦਾ। ਇਹਦੇ ਤੋਂ ਵੱਡੀ ਕਿਰਪਾ ਤੇ ਕੋਈ ਹੈ ਹੀ ਨਹੀਂ। ਧਨਾਸਰੀ ਮਹਿਲਾ ਪੰਜਵਾਂ। ਪਰ ਹਰਨਾ ਲੋਭ ਝੂਠ ਨਿੰਦ, ਇਵ ਹੀ ਕਰਤ ਗੁਦਾਰੀ। ਮਿਰਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਇਹ ਟੇਕ ਮਨੈ ਸਧਾਰੀ। ਹੇ ਭਾਈ, ਪਰਾਇਆ ਧਨ ਚੁਰਾਣਾ, ਲੋਭ ਕਰਨਾ, ਝੂਠ ਬੋਲਣਾ, ਨਿੰਦਿਆ ਕਰਨੀ, ਇਸੇ ਤਰ੍ਹਾਂ ਕਰਦਿਆਂ ਸਾਕਤ ਆਪਣੀ ਉਮਰ ਗੁਜ਼ਾਰਦਾ ਹੈ। ਜਿਵੇਂ ਤਿਹਾਏ ਹਿਰਨ ਨੂੰ ਠੱਗ ਨੀਰਾ ਚੰਗਾ ਲੱਗਦਾ ਹੈ, ਤਿਵੇਂ ਸਾਕਤ ਝੂਠੀਆਂ ਆਸਾਂ ਨੂੰ ਮਿੱਠੀਆਂ ਮੰਨਦਾ ਹੈ। ਝੂਠੀਆਂ ਆਸਾਂ ਦੀ ਟੇਕ ਨੂੰ ਆਪਣੇ ਮਨ ਵਿੱਚ ਥੰਮੀ ਬਣਾਉਂਦਾ ਹੈ, ਪਰ ਐਸੀ ਥੰਮੀ ਦੇ ਉੱਤੇ ਕਦੇ ਵੀ ਆਨੰਦ ਦੀ ਇਮਾਰਤ ਨਹੀਂ ਉਸਾਰੀ ਜਾ ਸਕਦੀ, ਕਿਉਂਕਿ ਪਰਾਏ ਧਨ ਨੂੰ ਚੁਰਾ ਕੇ, ਲੋਭ ਆਦਿਕ ਦੇ ਵਿੱਚੋਂ ਝੂਠ ਬੋਲ ਕੇ, ਨਿੰਦਿਆ ਕਰਕੇ ਜੋ ਆਨੰਦ ਉਹ ਮਹਿਸੂਸ ਕਰਦਾ, ਉਹ ਬਹੁਤ ਹੀ ਹੋਸ਼ਾ ਹੁੰਦਾ, ਬੜਾ ਹੀ ਥੋੜ੍ਹ ਚਿਰਾ ਹੁੰਦਾ। ਜਿੰਨੀ ਛੇਤੀ ਉਸ ਆਨੰਦ ਨੂੰ ਉਹ ਮਹਿਸੂਸ ਕਰਦਾ, ਉਨੀ ਹੀ ਛੇਤੀ ਉਹ ਆਨੰਦ ਖਤਮ ਵੀ ਹੋ ਜਾਂਦਾ ਹੈ, ਬਲਕਿ ਪਿੱਛੇ ਵਧੇਰੇ ਦੁੱਖ ਦੇ ਲਈ ਘਰ ਪੈਦਾ ਕਰ ਜਾਂਦਾ ਹੈ। ਕਿਉਂਕਿ ਪਰਾਏ ਧਨ ਨੂੰ ਚੁਰਾ ਕੇ ਜਿਹੜਾ ਉਹਨੇ ਆਨੰਦ ਮਾਣਿਆ, ਬੜੀ ਛੇਤੀ ਉਹ ਆਨੰਦ ਫਿਰ ਡਰ ਦੇ ਵਿੱਚ ਤਬਦੀਲ ਹੋ ਜਾਂਦਾ ਕਿ ਕਿਤੇ ਇਹ ਮੇਰੀ ਚੋਰੀ ਫੜੀ ਨਾ ਜਾਵੇ। ਇਸੇ ਤਰ੍ਹਾਂ ਹੀ ਝੂਠ ਹੈ, ਝੂਠ ਬੋਲਦਾ ਹੈ, ਕਿਸੇ ਕਾਰਨ ਵਰਸ਼ ਬੋਲਦਾ ਹੈ, ਕੁਝ ਪਲਾਂ ਦੇ ਲਈ ਰਾਹਤ ਮਹਿਸੂਸ ਕਰਦਾ ਹੈ, ਪਰ ਉਹ ਰਾਹਤ ਜਲਦ ਹੀ ਚਿੰਤਾ ਦੇ ਵਿੱਚ ਬਦਲ ਜਾਂਦੀ ਹੈ ਕਿ ਕਿਤੇ ਮੇਰਾ ਝੂਠ ਫੜਿਆ ਨਾ ਜਾਏ। ਸੋ ਜਿਵੇਂ ਹਿਰਨ ਨੂੰ ਦੂਰ ਦੁਰਾਡੇ ਮਿਰਗ ਤ੍ਰਿਸ਼ਨਾ ਦਿਖਦੀ ਹੈ ਤੇ ਉਹਨੂੰ ਲੱਗਦਾ ਕਿ ਉੱਥੇ ਪਾਣੀ ਹੈ, ਪਰ ਜਦੋਂ ਕੋਲੇ ਪਹੁੰਚਦਾ ਹੈ ਤਾਂ ਨਿਰਾਸ਼ਾ ਹਾਸਲ ਹੁੰਦੀ ਹੈ। ਉਸੇ ਤਰ੍ਹਾਂ ਹੀ ਇਹਨਾਂ ਵਿਕਾਰਾਂ ਦੇ ਅਧੀਨ ਆ ਕੇ ਮਨੁੱਖ ਜਦੋਂ ਕੋਈ ਕੰਮ ਕਰਦਾ ਹੈ ਤਾਂ ਉਹਨੂੰ ਆਸ ਤਾਂ ਵੱਝਦੀ ਹੈ ਕਿ ਉਹ ਆਨੰਦਿਤ ਹੋਏਗਾ, ਉਹਨੂੰ ਖੁਸ਼ੀ ਹੋਏਗੀ, ਪਰ ਜਦੋਂ ਵੇਲਾ ਆਉਂਦਾ ਉਦੋਂ ਹੀ ਪਤਾ ਲੱਗਦਾ ਕਿ ਖੁਸ਼ੀ ਨਹੀਂ, ਨਿਰਾਸ਼ਾ ਹੀ ਹੱਥ ਪਈ ਹੈ। ਸਾਕਤ ਕੀ ਆਵਰਦਾ ਜਾਏ ਵਿਰਥਾਰੀ, ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ।
ਕਾਮ ਨਹੀਂ ਗਵਾਰੀ। ਰਹਾਉ। ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਦੀ ਉਮਰ ਵਿਅਰਥ ਗੁਜ਼ਰ ਜਾਂਦੀ ਹੈ। ਜਿਵੇਂ ਕੋਈ ਚੂਹਾ ਕਾਗਜ਼ਾਂ ਦੇ ਢੇਰਾਂ ਦੇ ਢੇਰ ਟੁੱਕ ਟੁੱਕ ਕੇ ਗਵਾ ਦਿੰਦਾ ਹੈ, ਉਹ ਕਾਗਜ਼ ਉਸ ਮੂਰਖ ਦੇ ਕੰਮ ਨਹੀਂ ਆਉਂਦੇ। ਉਸੇ ਤਰ੍ਹਾਂ ਹੀ ਵਿਕਾਰਾਂ ਦੇ ਅਧੀਨ ਆ ਕੇ ਸਾਕਤ ਮਨੁੱਖ ਅਨੇਕਾਂ ਹੀ ਪ੍ਰਕਾਰ ਦੇ ਕਰਮ ਕਰਦਾ ਹੈ, ਪਰ ਉਹ ਕਰਮ ਉਹਦੇ ਕੰਮ ਨਹੀਂ ਆਉਂਦੇ, ਉਹਨੂੰ ਆਨੰਦ ਦੀ ਬਖਸ਼ਿਸ਼ ਨਹੀਂ ਕਰਦੇ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਇਹ ਬੰਧਨ ਛੁਟਕਾਰੀ। ਬੂੜਤ ਅੰਧ ਨਾਨਕ ਪ੍ਰਭ ਕਾਢਤ, ਸਾਧ ਜਨਾ ਸੰਗਾਰੀ। ਹੇ ਮਾਲਕ ਪ੍ਰਭੂ, ਤੂੰ ਆਪ ਹੀ ਕਿਰਪਾ ਕਰਕੇ ਮਾਇਆ ਦੇ ਇਹਨਾਂ ਬੰਧਨਾਂ ਤੋਂ ਛੁਡਾਉਂਦਾ ਹੈ। ਹੇ ਨਾਨਕ ਆਖੋ, ਹੇ ਪ੍ਰਭੂ, ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋ ਚੁੱਕੇ ਮਨੁੱਖਾਂ ਨੂੰ, ਮੋਹ ਵਿੱਚ ਡੁੱਬਦਿਆਂ ਨੂੰ ਸੰਤ ਜਨਾਂ ਦੀ ਸੰਗਤ ਵਿੱਚ ਲਿਆ ਕੇ ਤੂੰ ਆਪ ਹੀ ਡੁੱਬਣੋਂ ਬਚਾਉਂਦਾ ਹੈ। ਧਨਾਸਰੀ ਮਹਿਲਾ ਪੰਜਵਾਂ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸ਼ੀਤਲ ਤਨ ਮਨ ਸ਼ਾਂਤੀ। ਰੂਪ ਰੰਗ ਸੂਖ ਧਨ ਜੀ ਕਾ, ਪਾਰ ਬ੍ਰਹਮ ਮੋਰਹਿ ਜਾਤੀ। ਹੇ ਭਾਈ, ਮਾਲਕ ਪ੍ਰਭੂ ਦਾ ਨਾਮ ਮੁੜ ਮੁੜ ਸਿਮਰ ਕੇ ਸਰੀਰ, ਮਨ, ਹਿਰਦਾ ਸ਼ਾਂਤ ਹੋ ਜਾਂਦੇ ਨੇ। ਮੇਰੇ ਵਾਸਤੇ ਪਰਮਾਤਮਾ ਦਾ ਨਾਮ ਹੀ ਰੂਪ ਹੈ, ਰੰਗ ਹੈ, ਸੁੱਖ ਹੈ, ਧਨ ਹੈ ਤੇ ਉੱਚੀ ਜਾਤ ਹੈ। ਇਹਨਾਂ ਚੀਜ਼ਾਂ ਦੇ ਵਿੱਚੋਂ ਜੋ ਵੀ ਆਨੰਦ ਮਿਲਣਾ ਹੁੰਦਾ ਹੈ, ਪਰਮਾਤਮਾ ਦੇ ਨਾਮ ਦੇ ਵਿੱਚੋਂ ਉਹ ਸਾਰਾ ਹੀ ਮਿਲ ਜਾਂਦਾ ਹੈ। ਰਸਨਾ ਰਾਮ ਰਸਾਇਨ ਮਾਤੀ, ਰੰਗ ਰੰਗੀ RAM ਆਪਣੇ ਕੈ, ਚਰਨ ਕਮਲ ਨਿਧ ਥਾਤੀ। ਹੇ ਭਾਈ, ਜਿਸ ਮਨੁੱਖ ਦੀ ਜੀਭ ਪਰਮਾਤਮਾ ਦੇ ਨਾਮ ਦੀ ਰਸਾਇਣ ਵਿੱਚ ਮਸਤ ਰਹਿੰਦੀ ਹੈ ਤੇ ਪਿਆਰੇ ਪ੍ਰਭੂ ਦੇ ਪ੍ਰੇਮ ਰੰਗ ਨਾਲ ਰੰਗੀ ਜਾਂਦੀ ਹੈ, ਉਹੀ ਮਨੁੱਖ ਪਰਮਾਤਮਾ ਦੇ ਕੋਮਲ ਚਰਨਾਂ ਦੀ ਯਾਦ ਦਾ ਖਜ਼ਾਨਾ ਆਪਣੇ ਹਿਰਦੇ 'ਚ ਇਕੱਠਾ ਕਰਦਾ ਹੈ। ਜਿਸ ਕਾ ਸਾ ਤਿਨ ਹੀ ਰਖ ਲੀਆ, ਪੂਰਨ ਪ੍ਰਭ ਕੀ ਭਾਤੀ। ਮੇਲ ਲਿਓ ਆਪੇ ਸੁਖ ਦਾਤੈ, ਨਾਨਕ ਹਰ ਰਾਖੀ ਪਾਤੀ।
ਹੇ ਭਾਈ, ਪ੍ਰਭੂ ਦਾ ਜੀਵਾਂ ਨੂੰ ਦੁੱਖਾਂ ਰੋਗਾਂ ਤੋਂ ਬਚਾਉਣ ਦਾ ਤਰੀਕਾ ਉੱਤਮ ਹੈ। ਜਿਹੜਾ ਮਨੁੱਖ ਉਸ ਪ੍ਰਭੂ ਦਾ ਸੇਵਕ ਬਣ ਗਿਆ, ਉਸ ਨੂੰ ਉਸ ਪਰਮਾਤਮਾ ਨੇ ਹਰ ਤਰ੍ਹਾਂ ਦੇ ਦੁੱਖਾਂ ਤੋਂ ਤੇ ਰੋਗਾਂ ਤੋਂ ਬਚਾ ਲਿਆ। ਸਰੀਰ ਦੇ ਰੋਗਾਂ ਤੋਂ ਨਹੀਂ, ਮਨ ਦੇ ਰੋਗਾਂ ਤੋਂ। ਜੀਵਨ ਦੇ ਵਿੱਚ ਦੁਖਦਾਈ ਘਟਨਾਵਾਂ ਆਉਣੀਆਂ ਬੰਦ ਨਹੀਂ ਹੋਈਆਂ ਪਰਮਾਤਮਾ ਦੇ ਸੇਵਕਾਂ ਦੇ, ਪਰ ਉਹਨਾਂ ਘਟਨਾਵਾਂ ਦਾ ਦੁੱਖ ਉਹਨਾਂ ਨੂੰ ਨਹੀਂ ਮਹਿਸੂਸ ਹੁੰਦਾ। ਉਹਨਾਂ ਦੀ ਬਿਰਤੀ ਇੱਦਾਂ ਦੀ ਹੋ ਗਈ, ਕਿਉਂਕਿ ਹਰ ਘਟਨਾ ਪਰਮਾਤਮਾ ਦੀ ਰਜ਼ਾ ਦੇ ਵਿੱਚ ਵਾਪਰਦੀ ਹੈ। ਇਹ ਖਿਆਲ ਉਹਨਾਂ ਦੇ ਮਨ ਵਿੱਚ ਪਰਪੱਕ ਹੁੰਦਾ ਹੈ। ਸ਼ਰਨ ਪਏ ਮਨੁੱਖ ਨੂੰ ਸੁੱਖ ਦਾਤੇ ਪ੍ਰਭੂ ਨੇ ਆਪ ਹੀ ਸਦਾ ਲਈ ਆਪਣੇ ਚਰਨਾਂ 'ਚ ਮਿਲਾ ਲਿਆ, ਆਪ ਹੀ ਉਸ ਦੀ ਇੱਜ਼ਤ ਰੱਖ ਲਈ। ਧਨਾਸਰੀ ਮਹਿਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮ ਮਾਰਾ। ਹੇ ਪ੍ਰਭੂ, ਤੇਰੇ ਭਗਤਾਂ ਦੇ ਸਾਰੇ ਵੈਰੀ ਦੁਸ਼ਮਣ ਤੇਰੀ ਕਿਰਪਾ ਦੇ ਨਾਲ ਦੂਰ ਹੁੰਦੇ ਐ। ਤੇਰਾ ਤੇਜ ਪ੍ਰਤਾਪ ਸਾਰੇ ਜਗਤ ਦੇ ਵਿੱਚ ਪ੍ਰਤੱਖ ਹੈ। ਜਿਹੜਾ ਜਿਹੜਾ ਦੂਤੀ ਤੇਰੇ ਭਗਤਾਂ ਨੂੰ ਦੁੱਖ ਦਿੰਦਾ, ਤੂੰ ਉਸ ਨੂੰ ਤੁਰੰਤ ਆਤਮਿਕ ਮੌਤੇ ਮਾਰ ਦਿੰਦਾ ਹੈ। ਹੁਣ ਜਦੋਂ ਤੁਸੀਂ ਕਿਸੇ ਦੂਸਰੇ ਇਨਸਾਨ ਨੂੰ ਦੁੱਖ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ ਤੇ ਸਾਹਮਣੇ ਵਾਲੇ ਦੇ ਉੱਤੇ ਤੁਹਾਡੀ ਕੋਸ਼ਿਸ਼ ਦਾ ਜਦੋਂ ਭੋਰਾ ਵੀ ਫਰਕ ਨਜ਼ਰ ਨਹੀਂ ਆਉਂਦਾ, ਤਾਂ ਤੁਸੀਂ ਖੁਦ ਆਪਣੇ ਅੰਦਰ ਮਰ ਜਾਂਦੇ ਹੋ। ਤੁਹਾਨੂੰ ਆਪਣੇ ਅੰਦਰ ਹੋਰ ਵਧੇਰੇ ਦੁੱਖ ਦਾ ਅਹਿਸਾਸ ਹੁੰਦਾ ਹੈ। ਦੁੱਖ ਤੁਸੀਂ ਹੋਰ ਵਧੇਰੇ ਮਹਿਸੂਸ ਕਰਦੇ ਹੋ, ਫਰਸਟਰੇਟ ਹੋ ਜਾਂਦੇ ਹੋ ਕਿ ਮੈਂ ਇਹਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ, ਇਹਦੇ ਤੇ ਭੋਰਾ ਅਸਰ ਨਹੀਂ ਹੋਇਆ। ਪਰਮਾਤਮਾ ਦਾ ਇਹੀ ਨਿਆਂ ਹੈ। ਇੰਜ ਹੀ ਆਪਣੇ ਭਗਤਾਂ ਦੇ ਦੁਸ਼ਮਣਾਂ ਨੂੰ ਉਹ ਦੂਰ ਕਰਦਾ ਹੈ, ਕਿਉਂਕਿ ਅਗਲੀ ਵਾਰ ਫਿਰ ਉਹ ਮਨੁੱਖ ਕੋਸ਼ਿਸ਼ ਵੀ ਨਹੀਂ ਕਰਦਾ ਪਰਮਾਤਮਾ ਦੇ ਭਗਤਾਂ ਨੂੰ ਤੰਗ ਕਰਨ ਦੀ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਉਹਦੀ ਕੋਸ਼ਿਸ਼ ਵਿਅਰਥ ਹੀ ਜਾਣੀ ਹੈ, ਬਲਕਿ ਉਹ ਖੁਦ ਹੀ ਹੋਰ ਜ਼ਿਆਦਾ ਦੁਖੀ ਹੋਏਗਾ। ਨਿਰਖਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਏ ਹੋ ਦਾਸ ਕੋ। ਕਰ ਗਹਿ ਉਦਰੋ ਮੀਤ ਰਹਾਉ। ਹੇ ਮੁਰਾਰੀ, ਹੇ ਹਰੀ, ਮੈਂ ਸਦਾ ਤੇਰੇ ਵੱਲ ਸਹਾਇਤਾ ਵਾਸਤੇ ਤੱਕਦਾ ਰਹਿੰਦਾ ਹਾਂ। ਆਪਣੇ ਦਾਸ ਦੇ ਵਾਸਤੇ ਮਦਦਗਾਰ ਬਣੋ। ਹੇ ਮਿੱਤਰ ਪ੍ਰਭੂ, ਆਪਣੇ ਸੇਵਕ ਦਾ ਹੱਥ ਫੜ ਕੇ ਇਸ ਨੂੰ ਬਚਾ ਲਵੋ।
ਸੁਣੀ ਬੇਨਤੀ ਠਾਕੁਰ ਮੇਰਾ, ਖਸਮਾ ਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਹੇ ਨਾਨਕ ਆਖੋ, ਮੇਰੇ ਮਾਲਕ ਪ੍ਰਭੂ ਨੇ ਖਸਮ ਵਾਲਾ ਫਰਜ਼ ਪੂਰਾ ਕਰਕੇ ਜਿਸ ਮਨੁੱਖ ਦੀ ਬੇਨਤੀ ਆਪ ਸੁਣ ਲਈ, ਸਦਾ ਹੀ ਪਰਮਾਤਮਾ ਦਾ ਨਾਮ ਜਪ ਕੇ ਉਸ ਮਨੁੱਖ ਨੂੰ ਆਤਮਿਕ ਆਨੰਦ ਬਣ ਗਏ, ਉਸ ਦੇ ਸਾਰੇ ਦੁੱਖ ਨਾਸ ਹੋ ਗਏ। ਧਨਾਸਰੀ ਮਹਿਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਉਮੀਦ ਕਰਦੇ ਹਾਂ ਇਹਨਾਂ ਪੰਕਤੀਆਂ ਨੂੰ ਸੁਣਦੇ ਹੀ ਤੁਹਾਡੇ ਮਨ ਦੇ ਵਿੱਚ ਸਕੂਲ ਦੀਆਂ ਮਿੱਠੀਆਂ ਕੌੜੀਆਂ ਯਾਦਾਂ ਟੁੰਬੀਆਂ ਗਈਆਂ ਹੋਵਣਗੀਆਂ। ਮਿੱਠੀਆਂ ਇਸ ਕਰਕੇ ਕਿਉਂਕਿ ਬਚਪਨ ਦੇ ਦਿਨਾਂ ਦੀ ਗੱਲ ਕਰ ਰਹੇ ਹਾਂ, ਦੋਸਤਾਂ ਮਿੱਤਰਾਂ ਨਾਲ ਬਿਤਾਏ ਪਲਾਂ ਦੀ ਗੱਲ ਕਰ ਰਹੇ ਹਾਂ। ਉਹ ਖੇਡਾਂ, ਉਹ ਹਾਸੇ ਠੱਠੇ ਚੇਤੇ ਆ ਜਾਂਦੇ ਆ। ਕੌੜੀਆਂ ਇਸ ਕਰਕੇ ਕਿਉਂਕਿ ਖਾਸ ਕਰਕੇ ਜਿਹੜੇ ਜ਼ਮਾਨਿਆਂ 'ਚ ਆਪਾਂ ਪੜ੍ਹੇ ਹਾਂ ਤਾਂ ਅਧਿਆਪਕਾਂ ਤੋਂ ਥੋੜ੍ਹੀ ਬਹੁਤ ਛਿੱਤਰ ਪਰੇਡ ਵੀ ਹੋ ਜਾਂਦੀ ਸੀ। ਹਰ ਰੋਜ਼ ਸਵੇਰੇ ਕਲਾਸਾਂ ਸ਼ੁਰੂ ਹੋਣ ਤੋਂ ਪਹਿਲਾਂ ਇਹ ਆਪਾਂ ਪ੍ਰਾਰਥਨਾ ਕਰਦੇ ਹੁੰਦੇ ਸੀ ਸਕੂਲਾਂ ਦੇ ਵਿੱਚ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਉਹਨਾਂ ਵੇਲਿਆਂ ਦੇ ਵਿੱਚ ਸਿਰਫ ਇਸ ਸ਼ਬਦ ਨੂੰ ਗਾ ਛੱਡਦੇ ਸੀ, ਕਦੇ ਸਮਝਣ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਅੱਜ ਆਪਾਂ ਨੂੰ ਮੌਕਾ ਮਿਲਿਆ ਹੈ ਇਸ ਸ਼ਬਦ ਨੂੰ ਸਮਝਣ ਦਾ। ਅੱਜ ਤੋਂ ਕਰੀਬ ਹਫ਼ਤਾ ਕੁ ਪਹਿਲਾਂ ਅਚਾਨਕ ਹੀ ਇਹ ਸ਼ਬਦ ਮੇਰੇ ਮਨ ਦੇ ਵਿੱਚ ਗੂੰਜਣ ਲੱਗ ਗਿਆ। ਮੈਨੂੰ ਨਹੀਂ ਪਤਾ ਸੀ ਕਿ 681ਵੇਂ ਅੰਗ ਦੀ ਗੁਰਬਾਣੀ ਤੇ ਇਹ ਸ਼ਬਦ ਵਿਰਾਜਮਾਨ ਹੈ। ਇੱਦਾਂ ਨਹੀਂ ਚੇਤਾ ਰਹਿੰਦਾ ਕਿ ਕਿਹੜਾ ਸ਼ਬਦ ਕਿਹੜੇ ਅੰਗ ਤੇ ਹੈ, ਪਰ ਅਚਾਨਕ ਮਨ ਦੇ ਵਿੱਚ ਗੂੰਜਣ ਲੱਗ ਗਿਆ, ਜਿਵੇਂ ਕਿ ਪਰਮਾਤਮਾ ਨੇ ਕੋਈ ਇਸ਼ਾਰਾ ਹੀ ਕੀਤਾ ਹੋਵੇ ਕਿ ਤੁਸਾਂ ਨੇ ਇਸ ਸ਼ਬਦ ਨੂੰ ਵਿਆਖਿਆ ਕਰਨਾ ਹੈ। ਫਿਰ ਕੱਲ੍ਹ ਮੇਰਾ ਇੱਕ ਦੋਸਤ ਕਿਸੇ ਕੰਮ ਸਕੂਲ ਦੇ ਵਿੱਚ ਗਿਆ ਜਿੱਥੇ ਮੈਂ ਪੜ੍ਹਿਆ। ਹਾਲਾਂਕਿ ਉਸ ਦੋਸਤ ਦੇ ਨਾਲ ਮੈਂ ਕਿਸੇ ਹੋਰ ਸਕੂਲ ਪੜ੍ਹਿਆ ਸੀ, ਪਰ ਉਹਦਾ ਕੰਮ ਇੱਦਾਂ ਦਾ ਹੈ ਕਿ ਸਕੂਲਾਂ ਦੇ ਚੱਕਰ ਲੱਗਦੇ ਰਹਿੰਦੇ ਆ, ਤਾਂ ਉਹਨੇ ਮੇਰੇ ਸਕੂਲ ਦੀ ਫੋਟੋ ਮੈਨੂੰ ਭੇਜੀ। ਇੱਕ ਹੋਰ ਸੰਕੇਤ ਉਸ ਪਰਮਾਤਮਾ ਵੱਲੋਂ ਦਿੱਤਾ ਹੋਇਆ, ਤੇ ਅੱਜ ਇਸ ਸ਼ਬਦ ਨੂੰ ਰਿਕਾਰਡ ਕਰ ਰਹੇ ਹਾਂ। ਗੁਰੂ ਸਾਹਿਬ ਕਹਿੰਦੇ, ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿ ਜਿਸ ਪ੍ਰਭੂ ਨੇ ਚੌਹੀਂ ਪਾਸੇ ਸਾਰੀ ਸ੍ਰਿਸ਼ਟੀ ਦੇ ਵਿੱਚ ਆਪਣੀ ਕਲਾ ਵਰਤਾਈ ਹੋਈ ਹੈ, ਸ੍ਰਿਸ਼ਟੀ ਦਾ ਚੱਪਾ ਚੱਪਾ ਕਣ ਕਣ ਉਸ ਪ੍ਰਮਾਤਮਾ ਦੀ ਮਰਜ਼ੀ ਦੇ, ਉਹਦੀ ਰਜ਼ਾ ਦੇ, ਉਹਦੇ ਹੁਕਮ ਦੇ ਅਧੀਨ ਹੈ। ਪੂਰੀ ਸ੍ਰਿਸ਼ਟੀ ਦੇ ਵਿੱਚ ਜਿੱਥੇ ਜਿੱਥੇ ਵੀ ਜੋ ਜੋ ਵੀ ਹੋ ਰਿਹਾ ਹੈ, ਉਹਦੀ ਰਜ਼ਾ ਅਧੀਨ ਹੋ ਰਿਹਾ ਹੈ। ਸਾਰੀ ਸ੍ਰਿਸ਼ਟੀ ਦੇ ਵਿੱਚ ਚੌਹੀਂ ਪਾਸੇ ਉਸ ਪਰਮਾਤਮਾ ਨੇ ਆਪਣੀ ਕਲਾ ਵਰਤਾਈ ਹੋਈ ਹੈ। ਉਸਨੇ ਆਪਣੇ ਦਾਸ ਦੇ ਸਿਰ ਉੱਤੇ ਸਦਾ ਹੀ ਆਪਣਾ ਹੱਥ ਰੱਖਿਆ ਹੋਇਆ ਹੈ। ਕਿਰਪਾ ਕਟਾਖ, ਕਟਾਖ ਤੋਂ ਭਾਵ ਹੈ ਨਿਗਾਹ, ਕਿ ਉਸ ਪਰਮਾਤਮਾ ਨੇ ਮਿਹਰ ਦੀ ਨਿਗਾਹ ਨਾਲ ਅਵਲੋਕਨ ਕੀਨੋ, ਅਵਲੋਕਨ ਤੋਂ ਭਾਵ ਵੇਖਿਆ ਕਿ ਉਹ ਪਰਮਾਤਮਾ ਮਿਹਰ ਦੀ ਨਿਗਾਹ ਨਾਲ ਆਪਣੇ ਦਾਸਾਂ ਵੱਲ ਤੱਕਦਾ ਹੈ ਤੇ ਦਾਸ ਕਾ ਦੂਖ ਬਿਦਾਰਿਓ, ਤੇ ਉਹਦਾ ਹਰੇਕ ਦੁੱਖ ਦੂਰ ਕਰ ਦਿੰਦਾ ਹੈ, ਉਹਦੇ ਮਨ ਵਿੱਚ ਆਪਣੀ ਰਜ਼ਾ ਦਾ ਫਲਸਫਾ ਵਸਾ ਦਿੰਦਾ ਹੈ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ ਰਹਾਉ। ਹਰ ਜਨ ਰਾਖੇ ਗੁਰ ਗੋਬਿੰਦ, ਪ੍ਰਮਾਤਮਾ ਆਪਣੇ ਭਗਤਾਂ ਦੀ, ਆਪਣੇ ਸੇਵਕਾਂ ਦੀ ਸਦਾ ਰਾਖੀ ਕਰਦਾ ਹੈ। ਸੇਵਕਾਂ ਨੂੰ ਆਪਣੇ ਗਲ ਨਾਲ ਲਾ ਕੇ ਦਇਆ ਦਾ ਘਰ ਸਰਵ ਵਿਆਪਕ ਬਖਸ਼ਣਹਾਰ ਪ੍ਰਭੂ ਉਹਨਾਂ ਦੇ ਸਾਰੇ ਔਗਣ ਮਿਟਾ ਦਿੰਦਾ ਹੈ। ਕੰਠ ਲਾਏ ਅਵਗਣ ਸਭ ਮੇਟੇ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਹੇ ਭਾਈ, ਪ੍ਰਭੂ ਦੇ ਦਾਸ ਆਪਣੇ ਪ੍ਰਭੂ ਪਾਸੋਂ ਜੋ ਕੁਝ ਮੰਗਦੇ ਨੇ, ਉਹ ਪਰਮਾਤਮਾ ਉਹੀ ਕੁਝ ਉਹਨਾਂ ਨੂੰ ਦੇ ਦਿੰਦਾ ਹੈ। ਹੇ ਨਾਨਕ, ਪ੍ਰਭੂ ਦਾ ਸੇਵਕ ਜੋ ਕੁਝ ਮੂੰਹੋਂ ਬੋਲਦਾ ਹੈ, ਉਹ ਇਸ ਲੋਕ ਪਰਲੋਕ ਦੇ ਵਿੱਚ ਅਟਲ ਹੋ ਜਾਂਦਾ ਹੈ। ਹੁਣ ਇੱਥੇ ਅਸੀਂ ਕਿਸੇ ਭਰਮ ਦੇ ਵਿੱਚ ਨਾ ਪੈ ਜਾਈਏ ਕਿ ਜੋ ਪਰਮਾਤਮਾ ਦਾ ਭਗਤ ਹੈ ਉਹ ਮੰਗੇ ਕਿ ਮੈਨੂੰ ਸੋਹਣਾ ਘਰ ਮਿਲ ਜੇ ਤੇ ਕੱਲ੍ਹ ਨੂੰ ਉਹਦੇ ਲਈ ਘਰ ਹਾਜ਼ਰ ਹੋ ਜਾਵੇਗਾ। ਦੁਨਿਆਵੀ ਮੰਗਾਂ ਦੀ ਗੱਲ ਨਹੀਂ ਹੋ ਰਹੀ।
ਪਹਿਲੀ ਗੱਲ, ਜੋ ਪ੍ਰਮਾਤਮਾ ਦਾ ਭਗਤ ਹੈ ਉਹਦੀਆਂ ਮੰਗਾਂ ਦੁਨਿਆਵੀ ਰਹਿ ਹੀ ਨਹੀਂ ਜਾਂਦੀਆਂ। ਉਹ ਮੰਗੇਗਾ ਤੇ ਪ੍ਰਮਾਤਮਾ ਦੇ ਨਾਲ ਮਿਲਾਪ ਮੰਗੇਗਾ, ਪ੍ਰਮਾਤਮਾ ਦੇ ਨਾਮ ਦੀ ਦਾਤ ਮੰਗੇਗਾ, ਆਪਣੇ ਅੰਦਰੋਂ ਵਿਕਾਰਾਂ ਦਾ ਖਾਤਮਾ ਮੰਗੇਗਾ ਤੇ ਉਹਦੀਆਂ ਇਹ ਮੰਗਾਂ ਹਮੇਸ਼ਾ ਹੀ ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਪੂਰੀਆਂ ਹੋ ਜਾਂਦੀਆਂ। ਦੂਜੀ ਗੱਲ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾਂ ਊਹਾਂ ਸੱਚ ਹੋਵੈ, ਕਿ ਪ੍ਰਮਾਤਮਾ ਦੇ ਦਾਸ ਦੇ ਜਿਹੜੇ ਬੋਲ ਨੇ ਉਹ ਅਜਿਹੇ ਹੁੰਦੇ ਨੇ ਜਿਹੜੇ ਸੱਚਾਈ ਬਿਆਨ ਕਰਦੇ ਨੇ। ਪ੍ਰਮਾਤਮਾ ਦਾ ਦਾਸ ਉਹੀ ਬੋਲਦਾ ਜੋ ਅਟਲ ਹੋਵੇ, ਜੋ ਸੱਚ ਹੋਵੇ, ਜਿਸ ਨੂੰ ਝੁਠਲਾਇਆ ਨਾ ਜਾ ਸਕੇ। ਇਹ ਨਹੀਂ ਕਿ ਉਹਨੇ ਕੋਈ ਬੋਲ ਕੱਢ ਦਿੱਤਾ ਆਪਣੇ ਮੁਖੋਂ ਤੇ ਉਹ ਘਟਨਾ ਜਿਉਂ ਦੀ ਤਿਉਂ ਵਾਪਰ ਜਾਵੇਗੀ, ਜਿਵੇਂ ਕਿ ਬਹੁਤੇ ਲੋਕ ਮੰਨਦੇ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 681ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਆਖਰੀ ਵਾਲਾ ਸ਼ਬਦ ਤੁਹਾਨੂੰ ਤੁਹਾਡੇ ਸਕੂਲ ਤੱਕ ਜ਼ਰੂਰ ਲੈ ਕੇ ਗਿਆ ਹੋਵੇਗਾ ਤੇ ਸਕੂਲ ਸਮੇਂ ਜਿਸ ਸ਼ਬਦ ਨੂੰ ਸਿਰਫ ਪੜ੍ਹ ਕੇ ਸਾਰ ਦਿੰਦੇ ਸੀ, ਅੱਜ ਉਸ ਨੂੰ ਸਮਝਣ ਦਾ ਵੀ ਸਾਨੂੰ ਮੌਕਾ ਪ੍ਰਾਪਤ ਹੋਇਆ ਹੈ। ਇਸ ਸ਼ਬਦ ਦੀ ਸਹੀ ਸਮਝ ਸਾਡੇ ਮਨਾਂ ਦੇ ਵਿੱਚ ਜ਼ਰੂਰ ਵਸੀ ਹੋਵੇਗੀ। ਪ੍ਰਮਾਤਮਾ ਕਿਰਪਾ ਕਰਨ, ਅਸੀਂ ਗੁਰਬਾਣੀ ਦੇ ਨਾਲ ਇੰਝ ਹੀ ਜੁੜੇ ਰਹੀਏ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।